ਲੋਕੀ ਨੈਣ ਨੇ ਮਟਾਉਂਦੇ, ਅਸੀਂ ਜਿੰਦ ਲੇਖੇ ਲਾਈ। ਸੌਂਹ ਖਾਈਏ ਆਪਾਂ ਦੋਨੇ, ਕਦੇ ਪਾਈਏ ਨਾ ਜੁਦਾਈ। ਮੈਨੂੰ ਰੋਣ ਲਈ ਕਰ ਮਜਬੂਰ ਜਾਈ ਨਾ, ਅੱਖੀਆਂ ਤੋਂ ਦੂਰ ਜਾਈ ਨਾ, ਅੱਖੀਆਂ ਤੋਂ ਦੂਰ ਜਾਈ ਨਾ।
ਤੁਸੀਂ ਤਾਂ ਸਾਰੀ ਗੱਲ ਹੀ ਵਿਗਾੜ ਦਿੱਤੀ ਹੈ। ਅੱਜ ਤੱਕ ਜ਼ਿੰਦਗੀ 'ਚ ਕੁਝ ਸਹੀ ਕੀਤਾ ਵੀ ਹੈ? ਉਦੋਂ ਇਹ ਨਹੀਂ ਦੇਖਿਆ ਗਿਆ ਕਿ ਕਾਗਜ਼ ਅਸਲੀ ਹੈ ਕਿ ਨਕਲੀ ਹੈ।
ਉਹ ਪੁੱਤਰ, ਮੈਨੂੰ ਕੀ ਪਤਾ ਸੀ ਕਿ ਛੋਟਾ ਮੇਰੇ ਨਾਲ ਇੰਜ ਕਰੂਗਾ, ਆਪਣੇ ਕੋਲ ਕਾਗਜ਼ ਰੱਖੂਗਾ।
ਜੇ ਤੁਹਾਨੂੰ ਨਹੀਂ ਸੀ ਪਤਾ ਤਾਂ ਕਿਸੇ ਵਕੀਲ ਨਾਲ ਗੱਲ ਕਰ ਲੈਂਦੇ। ਆਪ ਨੂੰ ਤਾਂ ਚਿੱਠੀ ਤੱਕ ਨਹੀਂ ਪੜ੍ਹਨੀ ਆਉਂਦੀ, ਤੇ ਉੱਤੋਂ ਭਰਾ ਨੇ ਚਾਲਬਾਜ਼ ਨੇ ਆਹ ਖੇਡ ਖੇਡ ਲਈ। ਉਹਨੂੰ ਸਾਰਾ ਪਤਾ ਸੀ ਵੀ ਇਹਨੂੰ ਕਿਹੜਾ ਪਤਾ ਵੀ ਅਸਲ ਕਿਹੜੀ ਆ ਤੇ ਨਕਲ ਕਿਹੜੀ ਆ।
ਮੈਂ ਗਿਆ ਸੀ ਉਹਨਾਂ ਦੇ ਵਕੀਲ ਸੁਧੀਰ ਕੁਮਾਰ ਕੋਲ। ਉਹਨੂੰ ਪੱਕਾ ਯਕੀਨ ਹੈ ਕਿ ਨਿਰਲੇਪ ਕੌਰ ਨੇ ਕੇਸ ਜਿੱਤ ਜਾਣਾ। ਕਾਗਜ਼ ਅਸਲੀ ਹੈ ਤੇ ਜੇ ਸਾਬਤ ਹੋ ਗਿਆ ਨਾ ਤਾਂ ਜਾਲੀ ਸਿਗਨੇਚਰ ਕਰਾਉਣ ਦੇ ਚੱਕਰ 'ਚ ਜੇਲ੍ਹ ਵੀ ਜਾ ਸਕਦੇ ਹੋ।
ਵੇ ਪੁੱਤ, ਹੁਣ ਤੂੰ ਹੀ ਕੋਈ ਹੀਲਾ ਕਰ। ਐਂ ਕਰ, ਵਕੀਲ ਕੋਲੇ ਜਾ ਕੇ ਮਿਲ, ਉਹਨੂੰ ਕੋਈ ਲੈ ਦੇ ਕੇ ਕਹਿ ਵੀ ਉਹ ਕੇਸ ਖਰਾਬ ਕਰ ਦੇਵੇ ਭਰਾ। ਹੈਂ, ਆ ਤੇਰੇ ਪਿਓ ਨੇ ਤਾਂ ਜਿਹੜੇ ਕੰਡੇ ਬੀਜਣੇ ਸੀ ਆਪਾਂ ਨੂੰ ਚੁਗਣੇ ਪੈਣੇ ਆ। ਚੱਲ ਮੇਰੇ ਪੁੱਤ, ਕਰ ਕੋਈ ਹੀਲਾ ਵਸੀਲਾ।
ਨਾ ਤੇਰਾ ਕੀ ਮਤਲਬ? ਮੈਂ ਉਹਨੂੰ ਨਾਲ ਰਲਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਮੈਂ ਕਿਹਾ ਸੀ ਕੇਸ ਕਮਜ਼ੋਰ ਕਰ ਦੇ, ਪਰ ਉਹ ਮਾਈ ਦਾ ਲਾਲ ਸੱਚਾਈ ਦਾ ਪੁਤਲਾ ਕਹਿੰਦਾ ਮੈਂ ਆਪਣੇ ਕਲਾਇੰਟ ਨਾਲ ਧੋਖਾ ਨਹੀਂ ਕਰ ਸਕਦਾ।
ਕਮਾਲ ਹੈ, ਅੱਜ ਕੱਲ ਦੇ ਜ਼ਮਾਨੇ ਵਿੱਚ ਲੋਕ ਇਮਾਨਦਾਰੀ ਦਾ ਰੋਗ ਪਾਲੀ ਬੈਠੇ ਨੇ।
ਮੈਂ ਵੀ ਵੇਖਦਾ ਕਿਵੇਂ ਹੱਥ ਪਾਉਂਦੇ ਮੇਰੀ ਜ਼ਮੀਨ ਨੂੰ। ਮੈਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣੀ, ਫਿਰ ਚਾਹੇ ਮੈਨੂੰ ਉਹਦੇ ਲਈ ਕੁਝ ਵੀ ਕਰਨਾ ਪੈ ਜਾਏ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ ਬਾਪੂ, ਇਹ ਜ਼ਮੀਨ ਜੇ ਜਾਏਗੀ ਨਾ ਤਾਂ ਮੇਰੀ ਲਾਸ਼ ਦੇ ਉੱਤੋਂ ਜਾਏਗੀ। ਹੁਣ ਜਾਂ ਮੈਂ ਨਹੀਂ ਜਾਂ ਉਹ ਸੁੱਖੀ ਨਹੀਂ।
ਸੁਖੀ, ਦੀਪ ਬਹੁਤ ਹੀ ਸਮਝਦਾਰ ਤੇ ਨੇਕ ਬੱਚੀ ਹੈ। ਮੈਂ ਆਪਣੀ ਬੱਚੀ ਨੂੰ ਬਹੁਤ ਪਿਆਰ ਕਰਦਾ ਹਾਂ। ਫਿਰ ਸੁਖੀ, ਦੀਪ ਕੋਈ ਵਿਗੜੀ ਹੋਈ ਔਲਾਦ ਨਹੀਂ। ਅੱਜ ਤੱਕ ਜਿੰਨੇ ਵੀ ਫੈਸਲੇ ਲਏ ਨੇ, ਦੀਪ ਨੇ ਆਪਣੀ ਜ਼ਿੰਦਗੀ ਲਈ ਖੁਦ ਲਏ ਨੇ। ਇਹ ਤਾਂ ਉਹਨੂੰ ਗੱਲਾਂ ਕਰਨ ਦੀ ਕੁਝ ਆਦਤ ਹੈ। ਇਸੇ ਆਦਤ ਕਰਕੇ ਮੈਂ ਉਸ ਦੀ ਕੋਈ ਗੱਲ ਸੀਰੀਅਸ ਨਹੀਂ ਲੈਂਦਾ। ਸਾਰੇ ਫੈਸਲੇ ਖੁਦ ਆਪ ਲੈਂਦੀ ਹੈ ਸੁਖੀ, ਖੁਦ ਆਪ ਲੈਂਦੀ ਹੈ।
ਸਰ, ਮੈਂ ਤੁਹਾਡੀ ਗੱਲ ਮੰਨਦਾ, ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮੈਨੂੰ ਹਜੇ ਕੋਈ ਕਾਹਲ ਨਹੀਂ ਤੇ ਤੁਸੀਂ ਦੀਪ ਤੇ ਵੀ ਕੋਈ ਦਬਾਅ ਨਾ ਪਾਓ ਤੇ ਨਾ ਹੀ ਉਹਦੇ ਨਾਲ ਕੋਈ ਜ਼ਬਰਦਸਤੀ ਕਰੋ।
ਤੂੰ ਬਿਲਕੁਲ ਠੀਕ ਹੈ ਨਾ ਸੁਖੀ। ਮੈਂ ਕੋਈ ਅਜਿਹਾ ਬਾਪ ਨਹੀਂ ਜੋ ਵਿਆਹ ਦੇ ਮਾਮਲੇ ਵਿੱਚ ਆਪਣੀ ਪਿਆਰੀ ਬੱਚੀ ਦੇ ਨਾਲ ਜ਼ੋਰ ਜ਼ਬਰਦਸਤੀ ਕਰਾਂ। ਤੂੰ ਮੈਨੂੰ ਚੰਗਾ ਲੱਗਦਾ ਹੈ ਸੁਖੀ, ਤੇ ਮੈਨੂੰ ਇਹ ਵੀ ਪਤਾ ਹੈ ਕਿ ਤੂੰ ਬਹੁਤ ਸਮਝਦਾਰ ਹੈ। ਹੋ ਤਾਂ ਅਚਾਨਕ ਇੱਕ ਦਿਨ ਦੀਪ ਨੇ ਕਿਹਾ ਕਿ ਪਾਪਾ, ਮੈਂ ਸੁਖੀ ਨਾਲ ਵਿਆਹ ਕਰਾਉਣ ਲਈ ਰਾਜੀ ਹੋ ਸਕਦੀ ਹਾਂ, ਪਰ ਜਿਸ ਦਿਨ ਮੈਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਸੁਖੀ ਦੇ ਦਿਲ ਵਿੱਚ ਮੇਰੇ ਤੋਂ ਸਿਵਾ ਕਿਸੇ ਹੋਰ ਦੀ ਯਾਦ ਨਹੀਂ ਹੈ।
ਸਰ, ਦੀਪ ਬਿਲਕੁਲ ਠੀਕ ਕਹਿ ਰਹੀ ਹੈ। ਜੋਤ ਦੇ ਨਾਲ ਟੁੱਟਣ ਤੋਂ ਬਾਅਦ ਮੇਰਾ ਜੀਣ ਨੂੰ ਵੀ ਦਿਲ ਨਹੀਂ ਕਰਦਾ ਸੀ। ਮੈਂ ਡਿਪਰੈਸ਼ਨ 'ਚ ਚਲਾ ਗਿਆ। ਸਰ, ਹੁਣ ਤਾਂ ਦੀਪ ਮੇਰੀ ਜ਼ਿੰਦਗੀ ਦੇ ਵਿੱਚ ਮੇਰਾ ਅੱਛਾ ਦੋਸਤ ਬਣ ਕੇ ਆਈ ਤੇ ਉਸਨੇ ਮੇਰੇ ਦੁੱਖੜੇ ਵੰਡਾਏ ਤੇ ਮੈਨੂੰ ਜੋਤ ਵੀ ਕਹਿ ਰਹੀ ਸੀ ਵੀ ਦੀਪ ਬਹੁਤ ਚੰਗੀ ਕੁੜੀ ਹੈ।
ਮੈਂ ਤਾਂ ਤੇਰੀ ਸਮੱਸਿਆ ਸਮਝਦਾ ਪੁੱਤਰ, ਪਰ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਜਿਸ ਦਿਨ ਤੇਰੀ ਇਹ ਸਮੱਸਿਆ ਦੀਪ ਸਮਝ ਗਈ ਨਾ, ਉਹ ਵਿਆਹ ਲਈ ਜ਼ਰੂਰ ਰਾਜੀ ਹੋਵੇਗੀ।
ਮੈਨੂੰ ਵੀ ਕੋਈ ਕਾਹਲ ਨਹੀਂ, ਦੀਪ ਨੂੰ ਆਪਣਾ ਪੂਰਾ ਟਾਈਮ ਲੈਣ ਦਿਓ। ਸਰ, ਉਹ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਾ ਪਾਓ। ਖੈਰ, ਇਹ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ। ਤੁਹਾਡੀ ਤਬੀਅਤ ਕਿਵੇਂ ਹੈ? ਸਰ, ਮੈਨੂੰ ਲੱਗਦਾ ਹੈ ਕਿ ਦੀਪ ਨੂੰ ਮਾੜਾ ਮੋਟਾ ਸ਼ੱਕ ਹੋ ਗਿਆ।
ਇੱਕ ਦਿਨ ਉਹ ਬਹੁਤ ਡਿਸਟਰਬ ਸੀ ਤੇ ਮੈਨੂੰ ਕਹਿੰਦੀ, ਮੈਨੂੰ ਆਪਣੇ ਪਾਪਾ ਦੇ ਡਾਕਟਰ ਕੋਲ ਲੈ ਕੇ ਜਾ। ਮੈਂ ਬਹੁਤ ਔਖਾ ਟਾਲਿਆ ਜੀ।
ਨਹੀਂ, ਮੈਨੂੰ ਲੱਗਦਾ ਨਹੀਂ ਕਿ ਦੀਪ ਨੂੰ ਸ਼ੱਕ ਹੋਈ ਹੋਵੇ। ਸੁਖੀ, ਜੇ ਉਸ ਨੂੰ ਮੇਰੀ ਬਿਮਾਰੀ ਦਾ ਪਤਾ ਲੱਗਾ ਹੁੰਦਾ ਤਾਂ ਮੇਰੇ ਨਾਲ ਜ਼ਰੂਰ ਗੱਲ ਕਰਦੀ। ਖੈਰ, ਹੁਣ ਤਾਂ ਮੈਂ ਸੁਖੀ ਆਫਿਸ ਦਾ ਐਡਰੈਸ ਦੇ ਦਿੱਤਾ ਹੈ। ਹਸਪੀਟਲ ਵਿੱਚ ਗਿਆ ਸੀ ਤੇ ਮੈਂ ਸਾਰੇ ਡਾਕਟਰਾਂ ਨੂੰ ਦੱਸਿਆ ਕਿ ਮੇਰੀ ਕੋਈ ਵੀ ਰਿਪੋਰਟ ਹੋਵੇ, ਮੇਰੇ ਤੋਂ ਸਿਵਾ ਕਿਸੇ ਹੋਰ ਨਾਲ ਉਸ ਬਾਰੇ ਕੋਈ ਗੱਲ ਨਹੀਂ ਕਰਨੀ।
ਵੈਸੇ ਸਰ, ਡਾਕਟਰ ਕਹਿੰਦੇ ਕੀ ਨੇ? ਅੱਜ ਕੱਲ ਮੈਡੀਕਲ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਸਰ, ਕੋਈ ਨਾ ਕੋਈ ਇਲਾਜ ਤਾਂ ਹੋਊਗਾ।
ਹਾਂ ਸੁਖੀ, ਕੁਝ ਦਵਾਈਆਂ ਮੰਗਵਾਈਆਂ, ਮੈਨੂੰ ਫਰਕ ਲੱਗਦਾ ਹੈ। ਸਗੋਂ ਡਾਕਟਰ ਸਾਹਿਬ ਕਹਿ ਰਹੇ ਸੀ ਕਿ ਇਹਨਾਂ ਦਵਾਈਆਂ ਦੇ ਨਾਲ ਤੁਸੀਂ ਸਾਲ ਦੋ ਸਾਲ ਹੋਰ ਕੱਢ ਜਾਓਗੇ। ਪਰ ਸੁਖੀ, ਮੈਨੂੰ ਇੱਕੋ ਗੱਲ ਦੀ ਚਿੰਤਾ ਹੈ। ਮੈਂ ਸੋਚਦਾ ਕਿ ਮੇਰੇ ਜਿਉਂਦੇ ਜੀ ਦੀਪ ਦਾ ਵਿਆਹ ਹੋ ਜਾਏ ਤੇ ਉਹ ਆਪਣੇ ਘਰ ਚਲੀ ਜਾਏ। ਕਿਤੇ ਇੰਜ ਨਾ ਹੋਵੇ ਮੇਰੇ ਜਾਣ ਤੋਂ ਬਾਅਦ ਉਹ ਇਸ ਸੰਸਾਰ ਵਿੱਚ ਹੀ ਇਕੱਲੀ ਰਹੇ।